ਸੁਨਹਿਰੀ ਨੇਤਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ। ਬੋਲ ਸਾਚੇ।
ਪਹਿਲਾਂ ਤਾਂ ਸਾਰਿਆਂ ਨੂੰ ਜਿਹੜੀ ਹੈਗੀ ਜੈ ਮਾਤਾ ਦੀ। ਤੇ ਜਿਹੜੀ ਮੀਟਿੰਗ ਦਾ ਜਿਹੜਾ ਹੈਗਾ ਮੇਨ ਮੁੱਦਾ ਜਿਹੜਾ ਹੈਗਾ ਸੀ, ਇਹਦੇ ਵਿੱਚ ਜਿਹੜਾ ਲੰਗਰ ਲਗਾਇਆ ਜਾ ਰਿਹਾ ਹੋਲੇ ਮਹੱਲੇ ਤੇ 2 ਤੋਂ ਲੈ ਕੇ 5 ਤਾਰੀਖ ਤੱਕ। ਉਸ ਤੋਂ ਬਾਅਦ ਜਿਹੜੇ ਹੈਗੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਤੇ ਮਿੱਤਰ ਪ੍ਰੇਮੀ ਜਿਨ੍ਹਾਂ ਨੇ ਵੀ ਸਹਿਯੋਗ ਸਾਨੂੰ ਦਿਆ ਹੈਗਾ, ਉਹਨਾਂ ਦਾ ਵੀ ਅਸੀਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ। ਤੇ ਅੱਜ ਜਿਹੜਾ ਹੈਗਾ ਨਵੀਂ ਕਮੇਟੀ ਦਾ ਇੱਕ ਚਯਨ ਹੋਇਆ ਹੈਗਾ, ਉਸ ਦੇ ਵਿੱਚ ਕਰਨ ਗੁਪਤਾ ਜੀ ਨੂੰ ਵਾਈਸ ਚੇਅਰਮੈਨ ਲਗਾਇਆ ਗਿਆ ਹੈਗਾ ਤੇ ਹੋਰ ਸਾਰਿਆਂ ਨੂੰ ਜਿਹੜੇ ਅਲੱਗ-ਅਲੱਗ ਅਹੁਦੇ ਦਿੱਤੇ ਗਏ ਹੈਗੇ ਨੇ। ਇਸ ਦੇ ਨਾਲ ਹੀ ਜਿਹੜਾ ਹੈਗਾ ਮੈਂ ਕਹਾਂਗਾ ਵੀ ਅੱਗੇ ਨੂੰ ਵੀ ਜਿਹੜਾ ਹੈਗਾ ਹੁਣ ਅਸੀਂ ਲੰਗਰ ਲੈ ਕੇ ਜਾਣਾ ਹੈਗਾ ਤੇ ਸ਼ਹਿਰ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਹੈਗਾ, ਜਿੰਨਾ ਵੱਧ ਤੋਂ ਵੱਧ ਸਾਨੂੰ ਸਹਿਯੋਗ ਦੇ ਸਕਦੇ ਹੈਗੇ ਆ ਤਨ ਮਨ ਧਨ ਤੋਂ, ਤੇ ਨਾਲ ਸੇਵਾ ਵੀ ਸਾਨੂੰ ਉਹਨਾਂ ਦੀ ਚਾਹੀਦੀ ਹੈਗੀ। ਜੈ ਮਾਤਾ ਦੀ।
ਜੈ ਮਾਤਾ। ਇਹ 2 ਤਰੀਕ ਤੇ ਲੈ ਕੇ 5 ਤਰੀਕ ਤੱਕ ਆਪਣਾ ਲੰਗਰ ਹੈ ਜੀ। ਇਹ ਆਪਣਾ ਨਿਊ ਬੱਸ ਸਟੈਂਡ ਜਿਹੜਾ ਹੈਗਾ ਜੀ ਨੈਣਾ ਦੇਵੀ, ਜਿਹੜਾ ਸ਼ੇਰਾਂ ਵਾਲਾ ਮੋੜ ਹੈ, ਉਹਦੇ ਉੱਪਰ ਲੱਗਦਾ ਜੀ।
ਸੋ ਸ਼ਹਿਰ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਭਾਈ, ਸ਼ਹਿਰ ਨਿਵਾਸੀਆਂ ਨੂੰ ਇਹ ਚਾਹੁੰਦਾ ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਨਾਲੇ ਸਾਡੇ ਲੰਗਰ ਉੱਥੇ ਸ਼ਹਿਰ ਵਾਸੀਆਂ ਦਾ ਲੰਗਰ ਹੈ, ਸਾਰੇ ਸ਼ਹਿਰ ਵਾਸੀ ਉੱਥੇ ਪਹੁੰਚੋ ਤੇ ਸੇਵਾ ਕਰੋ ਜੀ।
ਧੰਨਵਾਦ।
ਧੰਨਵਾਦ।
ਅੱਜ ਜੋ ਮੀਟਿੰਗ ਰੱਖੀ ਗਈ ਹੈ ਤੇ ਨਵੇਂ ਅਹੁਦੇ ਵੀ ਦਿੱਤੇ ਗਏ ਆ, ਉਸ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਪਹਿਲਾਂ ਤਾਂ ਜੀ ਅਸੀਂ ਜਿਹੜੇ ਰਾਣਾ ਜੀ ਆ, ਰਜੇਸ਼ ਰਾਠੌਰ ਜੀ ਨੂੰ ਦੁਬਾਰੇ ਪ੍ਰਧਾਨ ਬਣਾਇਆ ਗਿਆ ਸਾਡੀ ਕਮੇਟੀ ਵੱਲੋਂ, ਤੇ ਉਸ ਤੋਂ ਬਾਅਦ ਅਸੀਂ ਆਪਣਾ ਕਰਨ ਗੁਪਤਾ ਜੀ, ਇਹਨੂੰ ਵਾਈਸ ਪ੍ਰਧਾਨ ਲਗਾਇਆ ਗਿਆ, ਤੇ ਬਾਕੀ ਹੋਰ ਅਹੁਦੇਦਾਰ ਸਾਡੇ ਇੱਥੇ ਮੌਜੂਦ ਆ ਸਾਰੇ। ਤੇ ਜਿਹੜਾ ਸਾਡਾ ਲੰਗਰ ਹੈ ਨੈਣਾ ਦੇਵੀ ਦਰਬਾਰ ਵਿਖੇ, ਜਿਹੜਾ ਹਿਮਾਚਲ ਵਿਖੇ ਲੱਗਿਆ, ਬੱਸ ਸਟੈਂਡ ਦੇ ਉੱਪਰ ਲੱਗਿਆ, ਇਹ ਪਹਿਲਾਂ ਵੀ ਲੱਗਦਾ ਰਿਹਾ, ਹੁਣ ਕੰਟੀਨਿਊ ਲੱਗਿਆ 2 ਤੋਂ ਲੈ ਕੇ 5 ਤਰੀਕ ਤੱਕ, ਜਿਹੜਾ ਲਗਾਤਾਰ ਚੱਲੇਗਾ 24 ਘੰਟੇ।
ਸੋ ਸ਼ਹਿਰ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਸ਼ਹਿਰ ਨਿਵਾਸੀਆਂ ਨੂੰ ਕਹਿੰਦੇ ਵੱਧ ਤੋਂ ਵੱਧ ਇਸ ਲੰਗਰ 'ਚ ਵੱਧ ਤੋਂ ਵੱਧ ਸਹਿਯੋਗ ਕਰੋ ਅਤੇ ਵੱਧ ਤੋਂ ਵੱਧ ਆ ਕੇ ਆਪਣਾ ਸੇਵਾ ਦਾ ਮੌਕਾ ਦਿਓ ਅਤੇ ਵੱਧ ਤੋਂ ਵੱਧ ਸੇਵਾ ਉੱਥੇ ਆ ਕੇ ਕਰੋ। ਕਿਸੇ ਦਾ ਇਹ ਨਿੱਜੀ ਲੰਗਰ ਨਹੀਂ ਹੈਗਾ, ਵੱਧ ਤੋਂ ਵੱਧ ਸੇਵਾ ਕਰੋ ਆ ਕੇ।
ਸੋ ਗੌੜ ਸਾਹਿਬ, ਜਿਹੜਿਆਂ ਨੂੰ ਅੱਜ ਅਹੁਦੇ ਦਿੱਤੇ ਗਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਕਹਿੰਦਾ ਵੱਧ ਤੋਂ ਵੱਧ ਆਪਣਾ ਟਾਈਮ ਕੱਢੋ ਅਤੇ ਸੇਵਾ ਕਰੋ, ਵੱਧ ਤੋਂ ਵੱਧ ਮਤਲਬ ਆਪਣਾ ਸਹਿਯੋਗ ਕਰੋ।
ਠੀਕ ਹੈ ਜੀ, ਧੰਨਵਾਦ।
ਸਭ ਤੋਂ ਪਹਿਲਾਂ ਜੈ ਮਾਤਾ ਦੀ। ਔਰ ਸ਼੍ਰੀ ਨਿਊ ਨੈਣਾ ਦੇਵੀ ਮਹਾਮਾਈ ਲੰਗਰ ਕਮੇਟੀ ਕੁਰਾਲੀ ਵੱਲੋਂ ਇਹ ਦੂਸਰਾ ਹੋਲੇ ਮਹੱਲੇ 'ਤੇ ਇਹ ਲੰਗਰ ਲਗਾਇਆ ਜਾ ਰਿਹਾ, ਸਮੂਹ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ। ਉਸ ਦੇ ਲਈ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਔਰ ਬਹੁਤ ਹੀ ਅਪਾਰ ਕਿਰਪਾ ਹੈ ਸ਼ਹਿਰ ਦੇ ਉੱਤੇ। ਅਸੀਂ ਦੇਖਦੇ ਹਾਂ ਕਿ ਟਾਈਮ ਟਾਈਮ 'ਤੇ ਬਹੁਤ ਹੀ ਜਿਹੜੇ ਲੰਗਰ ਨੇ ਉਹ ਕੁਰਾਲੀ ਸ਼ਹਿਰ ਵੱਲੋਂ ਲਗਾਏ ਜਾਂਦੇ ਨੇ ਅਲੱਗ-ਅਲੱਗ ਧਾਰਮਿਕ ਸਥਾਨਾਂ 'ਤੇ। ਇਸੇ ਤਰ੍ਹਾਂ ਸ਼੍ਰੀ ਨੈਣਾ ਦੇਵੀ ਵਿਖੇ ਹਰ ਸਾਲ ਲੰਗਰ ਜਿਹੜਾ ਉਹ ਲੱਗ ਰਿਹਾ ਔਰ ਜਿੱਥੇ ਹੋਲੇ ਮਹੱਲੇ 'ਤੇ ਲੰਗਰ ਲੱਗਦਾ, ਉਸ ਦੇ ਨਾਲ ਨਾਲ ਸਾਉਣ ਦੇ ਮਹੀਨੇ ਲੰਗਰ ਔਰ ਇਸ ਵਾਰ ਤਾਂ ਮਹਾਮਾਈ ਦੇ ਕਿਰਪਾ ਦੇ ਨਾਲ ਨਵੇਂ ਸਾਲ 'ਤੇ ਵੀ ਲੰਗਰ ਲਗਾਇਆ ਗਿਆ। ਉਸ ਦੇ ਲਈ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਔਰ ਇਸ ਵਾਰ ਹੋਲੇ ਮਹੱਲੇ ਦੇ ਦੌਰਾਨ 2 ਮਾਰਚ ਤੋਂ ਲੈ ਕੇ 5 ਮਾਰਚ ਤੱਕ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਲੱਗ ਰਿਹਾ। ਔਰ ਇਸ ਦੇ ਨਾਲ ਨਾਲ ਅਸੀਂ ਵਿਨਾਇਕ ਜੀ ਨੇ ਸਾਡੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਔਰ ਪ੍ਰਧਾਨ ਜੀ ਸਾਡੇ ਰਜੇਸ਼ ਰਠੌਰ ਜੀ ਔਰ ਕਰਨ ਜੀ, ਜਿਨ੍ਹਾਂ ਨੂੰ ਹੁਣੇ ਹੁਣੇ ਵਾਈਸ ਪ੍ਰਧਾਨ ਬਣਾਇਆ ਗਿਆ, ਉਸ ਦੇ ਲਈ ਇਹਨਾਂ ਨੂੰ ਅਸੀਂ ਵਧਾਈ ਵੀ ਦਿੰਦੇ ਹਾਂ। ਔਰ ਸ਼ਹਿਰ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਸਾਡਾ ਸਹਿਯੋਗ ਕਰਨ ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਦਾ, ਜੋ ਲੰਗਰ ਲੱਗਣ ਜਾ ਰਿਹਾ। ਔਰ ਉਸ ਦੇ ਨਾਲ ਨਾਲ ਸੇਵਾ ਭਾਵਨਾ ਬਹੁਤ ਜ਼ਰੂਰੀ ਹੈ। ਮਾਤਾ ਦੇ ਦਰਬਾਰ ਪਹੁੰਚੋ, ਬੱਸ ਸਟੈਂਡ 'ਤੇ ਲੰਗਰ ਲੱਗਣਾ ਹੈ 2 ਮਾਰਚ ਤੋਂ ਲੈ ਕੇ 5 ਮਾਰਚ ਤੱਕ। ਉਸ ਦੇ ਵਿੱਚ ਸਹਿਯੋਗ ਦਿੰਦੇ ਹੋਏ ਨਾਲ ਨਾਲ ਸੇਵਾ ਭਾਵਨਾ ਦੇ ਨਾਲ ਉੱਥੇ ਸੇਵਾ ਦੇ ਲਈ ਵੀ ਪਹੁੰਚੋ। ਜੈ ਮਾਤਾ ਦੀ।
ਧੰਨਵਾਦ।